ਤੇ ਹਾਂਜੀ ਦੋਸਤੋ, ਕੀ ਹਾਲ ਚਾਲ ਆ? ਤੇ ਸੋ ਅੱਜ ਸ਼ੂਗਰ ਦਾ ਦੂਜਾ ਐਪੀਸੋਡ ਸ਼ੁਰੂ ਕਰਨ ਲੱਗੇ ਹਾਂ ਸ਼ੂਗਰ ਟੈਸਟਿੰਗ ਦਾ। ਵੀ ਪਹਿਲਾਂ ਜਿਵੇਂ ਤੁਹਾਨੂੰ ਦੱਸਿਆ ਸੀ ਵੀ ਸਲਾਦ ਦੇ ਜਿਹੜੇ ਖਾਣ ਦੇ ਨਾਲ ਸ਼ੂਗਰ ਦੇ ਵਿੱਚ ਕਿੰਨੀ ਜਲਦੀ ਗਿਰਾਵਟ ਆਉਂਦੀ ਆ, ਹੈ ਨਾ, ਉਹ ਤੁਹਾਨੂੰ ਪ੍ਰੋਪਰ ਦੱਸਿਆ ਸੀਗਾ। ਤੇ ਕੁਝ ਭਰਾਵਾਂ ਦਾ ਸਾਨੂੰ ਕਾਲ ਵੀ ਆਇਆ ਵੀ ਉਹ ਉਸ ਚੀਜ਼ ਨੂੰ ਸ਼ੁਰੂ ਕਰ ਦਿੱਤਾ ਤੇ ਉਹਨਾਂ ਨੂੰ ਕਾਫੀ ਬੈਨੀਫਿਟ ਵੀ ਮਿਲੇ ਨੇ ਇਸ ਚੀਜ਼ ਦੇ। ਉਹਨਾਂ ਲਈ ਜਲਦੀ ਜਲਦੀ ਵੀਡੀਓ ਵੀ ਆਉਣਗੀਆਂ ਤੇ ਉਹ ਵੀਡੀਓ ਤੁਹਾਨੂੰ ਅਸੀਂ ਸ਼ੇਅਰ ਵੀ ਕਰਾਂਗੇ, ਤਾਂ ਆਪਣੀ ਅਗਲੀ ਵੀਡੀਓ ਵਿੱਚ ਵੀ ਪਾਵਾਂਗੇ। ਅੱਜ ਇੱਕ ਨਵੀਂ ਚੀਜ਼ ਅਸੀਂ ਸ਼ੁਰੂ ਕਰਨ ਜਾ ਰਹੇ ਹਾਂ ਤੇ ਉਹ ਆਪਣੇ ਘਰਾਂ ਦੇ ਵਿੱਚ ਨਾਰਮਲੀ ਇੱਕ ਮਲ ਬਿਲਕੁਲ ਨੋਰਮਲ ਜਿਹੀ ਚੀਜ਼ ਹੁੰਦੀ। ਮੰਨ ਲਓ ਜੇ ਤੁਹਾਡੇ ਕੋਲ ਸਲਾਦ ਨਹੀਂ ਹੈਗਾ ਤੇ ਉਹ ਚੀਜ਼ ਨੂੰ ਟਰਾਈ ਕਰਕੇ ਕੀ ਵਾਕਈ ਉਹਦੇ ਨਾਲ ਸ਼ੂਗਰ ਘਟਦੀ ਆ ਤੇ ਜਾਂ ਸ਼ੂਗਰ ਲੈਵਲ ਜਿਹੜਾ ਹੈ ਇੱਕਦਮ ਡਾਊਨ ਡਰੋਪ ਕਰਦਾ ਹੈ, ਜਿਵੇਂ ਆਪਣਾ ਸਲਾਦ ਕਰਦਾ ਸੀ। ਤੇ ਆਪਾਂ ਚੈੱਕ ਕਰੀਏ। ਪਹਿਲਾਂ ਤਾਂ ਹੁਣ ਸਵੇਰ ਦੇ ਮੈਂ ਅੱਜ ਤਿੰਨ ਰੋਟੀਆਂ, ਨਾਲ ਗੋਭੀ ਦੀ ਸਬਜ਼ੀ, ਆਲੂ ਤੇ ਨਾਲ ਦਹੀਂ ਤੇ ਰਾਇਤਾ ਵਗੈਰਾ ਲਿਆ ਸੀ ਅੱਜ, ਤੇ ਨਾਲ ਦੋ ਕੁ ਲੱਡੂ ਖਾਧੇ ਸਵੇਰ ਦੇ ਮੈਂ। ਤੇ ਦੇਖਦੇ ਹਾਂ ਹੁਣ ਇਸ ਟਾਈਮ ਸ਼ੂਗਰ ਕਿੰਨੀ ਹੈ ਤੇ ਉਸ ਤੋਂ ਬਾਅਦ ਫਿਰ ਦੁਬਾਰਾ ਜਿਹੜਾ ਨਵਾਂ ਪ੍ਰੋਸੈਸ ਆ ਉਹ ਤੋਂ ਬਾਅਦ ਉਹ ਸ਼ੁਰੂ ਕਰਾਂਗੇ।
ਇੱਕ ਸੌ ਵੀਹ।
ਟੈਸਟ ਜਿਹੜਾ ਹੈਗਾ ਈਸਬਗੋਲ ਦਾ ਜਿਹੜਾ ਅਸੀਂ ਕਰ ਰਹੇ ਹਾਂ ਵੀ ਇਹਦੇ ਨਾਲ ਸ਼ੂਗਰ ਨੂੰ ਕਿੰਨਾ ਕੁ ਰੋਕਦੀ ਆ, ਤੇ ਇਹ ਹੁਣ ਦੇਖਾਂਗੇ ਵੀ ਇਹ ਅਸੀਂ ਜੇ ਸਲਾਦ ਦੇ ਉੱਤੇ ਤੌਰ ਦੇ ਉੱਤੇ ਜੇ ਸਲਾਦ ਸਾਨੂੰ ਕਿਤੇ ਨਾ ਮਿਲੇ, ਈਸਬਗੋਲ ਸਾਡੇ ਕੰਮ ਆਉਂਦਾ, ਕਿੰਨਾ ਆਉਂਦਾ, ਇਹ ਆਪਾਂ ਟੈਸਟ ਵਿੱਚ ਦੇਖਦੇ ਹਾਂ। ਇਹ ਪੀਣਾ ਥੋੜ੍ਹਾ ਜਿਹਾ ਔਖਾ ਲੱਗਦਾ ਵੈਸੇ ਇਹ। ਜੇ ਮੈਂ ਗੱਲ ਕਰਾਂ, ਸਲਾਦ ਖਾਣਾ ਜ਼ਿਆਦਾ ਸੌਖਾ ਇਹਦੇ ਨਾਲੋਂ, ਕਿਉਂਕਿ ਟੈਸਟ ਕਰਨਾ ਟੈਸਟ ਕਰਨਾ ਫਰਜ਼ ਬਣਦਾ ਆਪਣਾ ਵੀ ਕਿਵੇਂ ਆ। ਹੁਣ ਇਹ ਤੋਂ ਪੰਦਰਾਂ ਮਿੰਟਾਂ ਬਾਅਦ ਆਪਾਂ ਖਾਣੀਆਂ ਦੋ ਗੁਲਾਬ ਜਾਮਣਾ, ਉਦੋਂ ਬਾਅਦ ਦੁਬਾਰਾ ਸ਼ੂਗਰ ਚੈੱਕ ਕਰਾਉਣੀ ਇੱਕ ਘੰਟੇ ਬਾਅਦ ਵੀ ਕਿੰਨਾ ਫਰਕ ਪਾਉਂਦੀ ਹੈ ਤੇ ਕਿੰਨਾ ਨਹੀਂ। So thank you so much. ਤੇ ਇੱਥੇ ਜਮਸ਼ੇਰ ਤੇ ਭਾਈ ਉਹਨਾਂ ਕੋਲ ਅਸੀਂ ਗੁਲਾਬ ਜਾਮਣਾ ਲਈਆਂ ਨੇ ਤੇ ਖਾ ਕੇ ਉਦੋਂ ਬਾਅਦ ਟੈਸਟ ਚੈੱਕ ਕਰਾਂਗੇ ਵੀ ਵਾਕਈ ਸ਼ੂਗਰ ਕਿੰਨੀ ਵੱਧਦੀ ਹੈ। ਹੂੰ ਹੁਣ ਇੱਕ ਘੰਟੇ ਬਾਅਦ ਚੈੱਕ ਕਰਾਂਗੇ ਆਪਾਂ ਵੀ ਇੱਕ ਸੌ ਵੀਹ ਤੋਂ ਉੱਪਰ ਸਪਾਈਕ ਜਿਹੜੀ ਸ਼ੂਗਰ ਆਪਣੀ ਕਿੰਨਾ ਮਾਰਦੀ ਹੈ ਤੇ ਕਿੰਨੀ ਜਲਦੀ ਜਿਹੜੀ ਸ਼ੂਗਰ ਆ ਆਪਣੀ ਥੱਲੇ ਆਉਂਦੀ ਹੈ। So thank you so much. ਕਰ
ਫੋਨ ਦੀ ਦੁਕਾਨ ਤੇ ਬੈਠੀ ਹਾਂ। ਚੱਲ ਆ ਜਾ।
ਓਏ ਓਏ ਓਏ। ਯਾਰ, ਆਹ ਤਾਂ ਧੱਕਾ ਹੀ ਸਿੱਧਾ ਹੀ ਬਈ।
ਕੀ ਹੋਇਆ?
ਲੈ, ਇਹਨੂੰ ਪੁੱਛ ਕੀ ਹੋਇਆ।
ਅੱਛਾ ਅੱਛਾ, ਮਾੜਾ ਜਿਹਾ। ਠੀਕ ਹੈ।
ਹਾਂਜੀ ਦੋਸਤੋ, ਕੀ ਹਾਲ ਚਾਲ ਆ? ਤੇ ਸੋ ਜਿਹੜਾ ਅਸੀਂ ਸੈਕੰਡ ਐਕਸਪੈਰੀਮੈਂਟ ਕੀਤਾ ਸੀ, ਲਗਭਗ ਉਹ ਵੀ ਕਾਮਯਾਬ ਹੋ ਚੁੱਕਿਆ ਜੀ। ਇਸਬਗੋਲ ਜਿਹੜਾ ਹੈਗਾ ਆ, ਤੁਸੀਂ ਸਲਾਦ ਦੇ ਬਿਹਾਫ ਦੇ ਉੱਤੇ ਤੁਸੀਂ ਲੈ ਸਕਦੇ ਹੋ, ਜਿਹਦੇ ਨਾਲ ਸ਼ੂਗਰ ਨੂੰ ਜਿਹੜਾ ਆ ਕਾਫੀ ਫਰਕ ਪੈਂਦਾ ਆ। ਤੇ ਘੱਟੋ ਘੱਟ ਵੀ ਤੁਸੀਂ ਪਹਿਲਾਂ ਜਿਹੜੀ ਮੈਂ ਸ਼ੂਗਰ ਚੈੱਕ ਕਰਵਾਈ ਸੀਗੀ ਸਵੇਰੇ ਮਾਰਨਿੰਗ, ਠੀਕ ਹੈ ਜੀ, ਉਹ ਲਗਭਗ ਇੱਕ ਸੌ ਵੀਹ ਸੀਗੀ ਤੇ ਉਸ ਤੋਂ ਘੰਟੇ ਬਾਅਦ ਜਦੋਂ ਸ਼ੂਗਰ ਚੈੱਕ ਕਰਾਈ ਆ ਤੇ ਇੱਕ ਸੌ ਸੋਲਾਂ ਪੁਆਇੰਟ ਤੇ ਇੱਕ ਸੌ ਤੇਰਾਂ ਪੁਆਇੰਟ ਰਹੀ ਆ। ਤੇ ਤੁਸੀਂ ਦੇਖ ਸਕਦੇ ਹੋ ਵੀ ਫਾਈਬਰ ਲੈਣ ਦੇ ਨਾਲ ਤੁਹਾਡੀ ਬਾਡੀ ਨੂੰ ਕਿੰਨਾ ਫਰਕ ਪੈਂਦਾ ਉਸ ਚੀਜ਼ ਦਾ। ਤੇ ਜੇ ਤੁਹਾਡੇ ਕੋਲ ਸਲਾਦ ਟਾਈਮ ਤੇ ਨਹੀਂ ਲਿਆ ਜਾਂਦਾ ਤਾਂ ਤੁਸੀਂ ਉਹਦੀ ਬਿਹਾਫ ਦੇ ਉੱਤੇ ਫਾਈਬਰ ਉਹ ਜਿਹੜਾ ਇਸਬਗੋਲ ਆ, ਉਹ ਲੈ ਸਕਦੇ ਹੋ। ਤੇ ਸਭ ਤੋਂ ਵੱਡੀ ਗੱਲ ਇਹ ਆ ਵੀ ਇਹਦੇ ਫਾਇਦੇ ਰਿਜ਼ਲਟ ਜਿਹੜੇ ਮੇਰੇ ਦੇਖਣ ਵਾਲੇ ਲੋਕ ਨੇ, ਮੇਰੇ ਭਰਾ ਨੇ, ਭੈਣਾਂ ਨੇ, ਉਹਨਾਂ ਨੇ ਇਹਦੇ ਚੀਜ਼ ਨੂੰ ਅਪਣਾਇਆ ਆ। ਸੈਲਡ ਦੇ ਨਾਲ ਲਾਈਫ ਅੱਧੀ ਤੋਂ ਜ਼ਿਆਦਾ ਚੇਂਜ ਕੀਤੀ ਉਹਨਾਂ ਨੇ। ਤੇ ਜਿਹੜੀ ਬੀਬੀ ਦੀ ਸ਼ੂਗਰ ਲਗਭਗ ਸਾਢੇ ਤਿੰਨ ਸੌ ਸੀ, ਉਹ ਹੁਣ ਦੋ ਸੌ ਤੱਕ ਰਹਿਣ ਲੱਗ ਪਈ ਹੈ। ਇਸ ਕਰਕੇ ਬੜੀ ਜਲਦੀ ਉਹਨਾਂ ਦੀ ਵੀਡੀਓ ਮੈਂ ਤੁਹਾਡੇ ਤੱਕ ਲੈ ਕੇ ਆਉਂਗਾ ਪ੍ਰੋਪਰਲੀ, ਇਕੱਲੇ ਇਕੱਲੇ ਸਬੂਤ ਦੇ ਨਾਲ ਵੀ ਕਿੰਨੀ ਸ਼ੂਗਰ ਉਹਨਾਂ ਨੂੰ ਕਿੰਨੇ ਚਿ- ਚਿਰ ਦੇ ਵਿੱਚ ਫਰਕ ਪੈਂਦੀ ਹੈ। ਤੇ ਸੋ ਹੁਣ ਆਪਾਂ ਖਾਣਾ ਬਦਲਦੇ ਹਾਂ ਆਪਣਾ ਤੇ ਲਾਈਫ ਬਦਲਦੇ ਹਾਂ। So thank you so much ਜੀ।